ਬਾਬਾ ਅਜੀਤ ਸਿੰਘ ਜੀ ਸ਼ਹੀਦ ਕਿਵੇਂ ਹੁੰਦੇ ਨੇ? ਸੰਸਾਰ ਦੇ ਇਤਿਹਾਸ ਵਿੱਚ ਇਹ ਪਹਿਲੀ ਤੇ ਬੇਮਿਸਾਲ ਘਟਨਾ ਹੈ ਕਿ ਪਿਤਾ ਨੇ ਆਪਣੇ ਪੁੱਤਰ ਨੂੰ ਆਪਣੇ ਹੱਥੀਂ ਸ਼ਸਤਰ ਸਜਾ ਕੇ ਯੁੱਧ ਭੂਮੀ ਵਿੱਚ ਭੇਜਿਆ ਹੋਵੇ। ਗੁਰੂ ਜੀ ਨੇ ਬੜੀ ਪ੍ਰਸੰਨਤਾ ਨਾਲ ਆਪਣੇ ਵੀਰ ਸੁਪੁੱਤਰ ਦਾ ਮੂੰਹ ਚੁੰਮ ਕੇ ਤੇ ਥਾਪੀ ਦੇ ਕੇ ਉਸ ਨੂੰ ਮੈਦਾਨੇ ਜੰਗ ਵੱਲ ਤੋਰਿਆ। ਪੰਜ ਸਿੰਘ ਦਿੱਤੇ ਉਹਨਾਂ ਦੇ ਨਾਲ ਸਨ ਜੋ ਰਨ ਭੂਮੀ ਵਿੱਚ ਪਹੁੰਚਦਿਆਂ ਹੀ ਇਹਨਾਂ ਸੂਰਮਿਆਂ ਨੇ ਥਰਥਲੀ ਮਚਾ ਦਿੱਤੀ। ਬਾਬਾ ਅਜੀਤ ਸਿੰਘ ਨੇ ਤੀਰਾਂ ਦੀ ਉਹ ਬੁਛਾੜ ਕੀਤੀ ਕਿ ਵੈਰੀ ਘਬਰਾ ਕੇ ਪਿਛਾਂਹ ਨੂੰ ਨੱਸ ਤੁਰਿਆ। ਪਰ ਜਦੋਂ ਉਹਨਾਂ ਦਾ ਭੱਥਾ ਤੀਰਾਂ ਤੋਂ ਖਾਲੀ ਹੋ ਗਿਆ ਤਾਂ ਵੈਰੀ ਦਲ ਫਿਰ ਪਰਤ ਆਇਆ, ਉਹਨਾਂ ਨੂੰ ਚਾਰੇ ਪਾਸਿਓਂ ਘੇਰ ਕੇ ਵਾਰ ਕਰਨ ਲੱਗਾ। ਹੁਣ ਸਾਹਿਬਜ਼ਾਦਾ ਅਜੀਤ ਸਿੰਘ ਨੇ ਮਿਆਨ ਵਿੱਚੋਂ ਕਿਰਪਾਨ ਕੱਢ ਲਈ ਤੇ ਲੱਗੇ ਵੈਰੀਆਂ ਦੀਆਂ ਲੋਥਾਂ ਦੇ ਢੇਰ ਲਾਉਣ। ਇੱਕ ਬਾਲਕ ਦੀ ਅਜਿਹੀ ਅਦੁੱਤੀ ਵੀਰਤਾ ਵੇਖ ਕੇ ਲਾਹੌਰ ਦਾ ਸੂਬੇਦਾਰ ਜ਼ਬਰਦਸਤ ਖਾਂ ਵੀ ਅਸ਼-ਅਸ਼ ਕਰ ਉੱਠਿਆ। ਪਰ ਆਪਣੀ ਫੌਜ ਦੀ ਖੈਅ ਹੁੰਦੀ ਵੇਖ ਕੇ ਉਹ ਰੋਹ ਵਿੱਚ ਆ ਗਿਆ। ਉਸ ਨੇ ਲਲਕਾਰਾ ਮਾਰਿਆ, "ਫੜ ਲਓ ਇਸ ਨੂੰ ਜਿਉਂਦਾ ਹੀ।" ਸੂਬੇ ਦੀ ਲਲਕਾਰ ਤੇ ਵੈਰੀਆਂ ਦਾ ਇੱਕ ਪੂਰਾ ਦਸਤਾ ਬਾਬਾ ਅਜੀਤ ਸਿੰਘ ਜੀ ਦੇ ਉੱਤੇ ਟੁੱਟ ਪਿਆ। ਉਹ ਵੀ ਅੱਗੋਂ ਕਰਾਰੇ ਹੱਥ ਵਿਖਾਉਣ ਲੱਗੇ, ਪਰ ਇਸ ਸਮੇਂ ਉਹਨਾਂ ਦੀ ਕਿਰਪਾਨ ਦੇ ਦੋ ਟੋਟੇ ਹੋ ਗਏ ਸਨ। ਉਹਨਾਂ ਨੇ ਨੇਜ਼ਾ ਸੰਭਾਲ ਲਿਆ, ਪਰ ਉਹ ਵੀ ਲੜਦੇ ਲੜਦੇ ਟੁੱਟ ਗਿਆ। ਉਹਨਾਂ ਨੂੰ ਸ਼ਸਤਰਹੀਣ ਹੋਣਾ ਪਿਆ। ਇਹ ਵੇਖ ਕੇ ਵੈਰੀਆਂ ਦਾ ਹੌਸਲਾ ਵੱਧ ਗਿਆ। ਉਹ ਵੱਧ ਕੇ ਵੱਧ ਉਹਨਾਂ ਤੇ ਵਾਰ ਕਰਨ ਲੱਗੇ। ਕੁਝ ਚਿਰ ਸਾਹਿਬਜ਼ਾਦਾ ਅਜੀਤ ਸਿੰਘ ਉਹਨਾਂ ਨੀਚ ਤੇ ਬੁਜ਼ਦਿਲਾਂ ਦੇ ਵਾਰ ਆਪਣੀ ਢਾਲ ਤੇ ਰੋਕਦੇ ਰਹੇ, ਪਰ ਅਖੀਰ ਵੀਰਤਾ ਨਾਲ ਵਾਰਾਂ ਨੂੰ ਸਹਿੰਦੇ ਸ਼ਹੀਦ ਹੋ ਗਏ। ਗੁਰੂ ਜੀ ਉੱਪਰ ਗੜ੍ਹੀ ਵਿੱਚ ਬੈਠੇ ਇਹ ਅਦੁੱਤੀ ਦ੍ਰਿਸ਼ ਵੇਖ ਰਹੇ ਸਨ। ਉਹਨਾਂ ਨੇ ਅਕਾਲ ਪੁਰਖ ਦਾ ਧੰਨਵਾਦ ਕੀਤਾ ਕਿ ਸਾਹਿਬਜ਼ਾਦਿਆਂ ਨੇ ਸੂਰਬੀਰਤਾ ਨਾਲ ਲੜਦੇ ਹੋਏ ਸ਼ਹੀਦੀ ਪ੍ਰਾਪਤ ਕੀਤੀ, ਉਹਨਾਂ ਦੇ ਕਦਮ ਨਹੀਂ ਥਿੜਕੇ।